ਹਾਂ ਵੀ ਦੋਸਤੋ, ਅੱਜ ਆਪਾਂ ਚੱਲੇ ਆ ਲੂਨਾ ਤੇ। ਕਿੱਥੇ ਚੱਲੇ ਆ? ਮੁੱਦਕੀ। ਭੱਜਦੀ ਬਾਹਲੀ ਆ ਭੈਣ, ਠੰਡ ਬਹੁਤ ਲੱਗਦੀ ਹੈ ਯਾਰ। ਇਹ ਲੂਨਾ ਸਾਡੀ ਜਾਂਦੀ ਆ ਪੈਂਤੀ ਦੀ ਸਪੀਡ ਤੇ, ਵਾਟਾਂ ਨੂੰ ਵੱਢਦੀ। ਇਹ ਨਾ ਹੋਵੇ ਚਾਰਜ ਕਿਤੇ ਰੋੜ ਕੇ ਲਿਆਉਣੀ ਪਵੇ।
ਹਾਂ।
ਚਾਰਜ ਵੀ ਨਹੀਂ ਲਿਆਂਦਾ ਨਾਲ। ਆ ਗਿਆ ਆਪਾਂ ਮਿਸ਼ਰੀ ਵਾਲੇ। ਹੂੰ ਲੈ ਵੀ ਮਿੱਤਰੋ, ਆਪਾਂ ਚੜ ਗਏ ਆ ਅੰਮ੍ਰਿਤਸਰ ਰੋਡ ਤੇ।
ਰੋਡ ਤੇ।
ਹੁਣ ਆਪਾਂ ਅੰਮ੍ਰਿਤਸਰ ਜਾ ਰਹੇ ਆ ਲੂਨਾ ਤੇ। ਹੈ ਜਾ ਵੜੂਗੀ, ਉੱਪੜ ਜੂਗੀ,
ਉੱਪੜ ਜੂਗੀ, ਉੱਪੜ ਜੂਗੀ।
ਕਿਤੇ ਰਾਹ 'ਚ ਨਾ ਬੱਸ ਤੇ ਧਰ ਕੇ ਲਿਆਉਣੀ ਪਵੇ। ਇੱਕ ਪ੍ਰੋਜੈਕਟ ਆ ਦੂਜਾ ਨਾ, ਇੱਕ ਨੇ ਤੇ ਮੋਟਰਸਾਈਕਲ ਤਿਆਰ ਕਰਾਇਆ ਕਿਸੇ ਬੰਦੇ ਨੇ।
ਹਾਂ।
ਹਨਾ, ਉਹਦੇ ਨਾਲ ਚਾ ਬੈਟਰੀਆਂ ਲੱਗੀਆਂ, ਜੋ ਪਤਾ ਬੈਟਰੀ ਬੂਟਰੀ ਮੁੱਕ ਜੇ, ਉਹ ਦੂਜੂ ਪੈਟਰੋਲ ਤੇ ਵੀ ਚੱਲ ਪੈਂਦਾ।
ਅੱਛਾ।
ਉਹ ਕੰਮ ਵਧੀਆ ਨੇ।
ਹਾਂ।
ਲੈ ਜੀ ਦੋਸਤੋ, ਆਪਾਂ ਚੰਦ ਬਾਜੇ ਚੜ੍ਹ ਗਏ ਵੱਡੇ ਹਾਈਵੇ ਤੇ। ਆ ਜੀਓ ਦਾ ਪੰਪ ਖੜਾ ਤੇ ਗੱਡੀ ਦੀ ਟੈਂਕੀ ਕਰਾ ਲਈ ਆਪਾਂ ਫੁੱਲ ਲੂਨਾ ਦੀ। ਲੂਨਾ ਵੇਖੋ ਹੁਣ ਉੱਪਰ ਜੇ ਕਿ ਨਹੀਂ। ਅੱਜ ਆਪਾਂ ਤੁਹਾਨੂੰ ਮੁੱਦਕੀ ਸ਼ਹਿਰ ਦੀ ਸੈਰ ਕਰਾਉਣੀ ਆ ਲੂਨਾ ਤੇ। ਆ ਚੜ੍ਹ ਗਿਆ ਪੁਲ, ਇਹਦਾ ਲੋਡ ਜਿਹਾ ਮੰਨਦੀ ਆ। ਮਿੱਤਰੋ, ਆਪਾਂ ਚੰਦ ਬਾਜਾ ਗਏ ਆ ਟੱਪ, ਪੈਂਤੀ ਦੀ ਸਪੀਡ ਤੇ ਜਾਂਦੀ ਆ। ਆ ਗਿਆ ਜੰਡ ਵਾਲਾ ਪਿੰਡ, ਆਈ ਲਵ ਜੰਡ ਵਾਲਾ। ਤੇ ਆ ਵੇਖੋ ਪੱਟੀ ਕਿੱਡੀ ਘੈਂਟ ਲੱਗੀ। ਲੈ ਮਿੱਤਰੋ, ਰਹਿ ਗਈ ਮੁੱਦਕੀ ਦੋ ਕਿਲੋਮੀਟਰ, ਅੰਮ੍ਰਿਤਸਰ ਰਹਿ ਗਿਆ ਇੱਕ ਸੌ ਦਸ ਕਿਲੋਮੀਟਰ। ਆਪਾਂ ਪਹੁੰਚ ਚੁੱਕੇ ਹਾਂ ਮੁੱਦਕੀ। ਲੈ ਮਿੱਤਰੋ, ਮੋੜ ਲਈ ਗੱਡੀ ਆਪਾਂ ਲੂਨਾ ਮੁੱਦਕੀ ਸ਼ਹਿਰ ਨੂੰ। ਟਣਣੇ ਆ ਵੇਖੋ ਦੌੜ ਲਾਉਂਦਾ ਸਾਡੇ ਨਾਲ। ਆਇਆ ਆਇਆ, ਭੱਜਾ ਭੱਜਾ ਭੱਜਾ, ਆਏ ਭੱਜਣਾ ਆ। ਉਹ ਵੇ ਭੱਜ ਗਿਆ, ਮੂਹਰੇ ਨਿਕਲ ਗਿਆ। ਆਇਆ ਆਇਆ, ਵੀਡੀਓ ਬੜੀ ਘੈਂਟ ਬਣਾਉਂਦਾ। ਲਓ ਦੋਸਤੋ, ਆਪਾਂ ਕਰ ਗਏ ਮੁੱਦਕੀ ਸ਼ਹਿਰ 'ਚ ਐਂਟਰ। ਦੁਕਾਨ ਕਿੱਥੇ ਆ? ਕਿੱਥੇ ਰਹਿ ਗਈ ਦੁਕਾਨ? ਆ ਰਹੀ, ਆ ਗਿਆ ਦੁਕਾਨ ਦੇ ਉੱਤੇ। ਆਪਾਂ ਵਟਾਉਣੇ ਆ ਬੈਰੇ ਇਹਨਾਂ ਤੋਂ। ਆ ਗਈ ਦੁਕਾਨ। ਆਹ ਦੋਸਤੋ, ਬੈਰੇ ਲੈ ਕੇ ਆਣੇ ਆ ਵਟਾ ਕੇ। ਥੋੜੀ ਇਹ ਨਾਲ ਦੇ ਲੈਣੇ ਆ ਆਪਾਂ। ਉਹ ਇਹਦੇ ਨਾਲ ਦੇ ਦੋ ਮੋਟੇ ਦੇ ਦੇ ਇਹਦੇ ਨਾਲ ਦੇ।
ਕਿਵੇਂ?
ਆ ਬੈਰੇ ਲੈਣੇ ਆਪਾਂ।
ਅਸੀਂ ਖਾ ਲੈਣੀ ਸੀ ਕੁੱਟ, ਦੁਕਾਨ ਹੋਰ ਤੇ ਜਾ ਵੜੇ ਸੀ ਬਾਈ। ਆਜੋ ਤੇ ਆਉਣਾ ਸੀਗਾ ਤੇ ਅਸੀਂ ਕੁੱਟ ਖਾ ਲੈਣੀ ਸੀ, ਅਸੀਂ ਹੋਰ ਦੁਕਾਨ ਤੇ ਜਾ ਵੜੇ ਸੀਗੇ। ਅੱਜ ਵੀਰੇ ਮੈਂ ਤੇ ਆ ਜੋਤ ਸਿੰਘ ਨੇ ਅਸੀਂ ਕੁੱਟ ਖਾ ਲੈਣੀ ਸੀ, ਹੋਰ ਦੁਕਾਨ ਤੇ ਵੜ ਗਏ ਬਾਈ ਜੀ। ਮਸਾਂ ਬਚ ਕੇ ਨਿਕਲਿਆ ਸੀ, ਜਾਣਾ ਹੋਰ ਦੁਕਾਨ ਤੇ ਸੀ, ਵੜ ਹੋਰ ਦੁਕਾਨ ਤੇ ਗਏ, ਮੈਂ ਪੈਸੇ ਲੈ ਕੇ ਭੱਜਿਆ ਆਉਣਾ ਸੀ। ਖਾ ਲੈਣੀ ਸੀ ਕੁੱਟ ਅੱਜ, ਮਸਾਂ ਬਚੇ ਆ। ਲੈ ਮਿੱਤਰੋ, ਆਪਾਂ ਹੁਣ ਚੱਲ ਪਿਆ ਪਿੰਡ ਨੂੰ ਮੁੱਦਕੀਓ। ਅੱਗੇ ਦੁਕਾਨ ਵਾਲੇ ਤੋਂ ਮਸਾਂ ਬਚੇ ਆ, ਪੁੱਠੀ ਦੁਕਾਨ ਤੇ ਜਾ ਵੜੇ ਸੀ ਹੋਰ ਕਿਸੇ ਦੀ ਤੇ। ਵੇਖੀ ਓ ਬਈ, ਅੱਗੇ ਆਪਾਂ ਆਏ ਸੀਗੇ ਮਿਸ਼ਰੀ ਵਾਲਾ ਚੰਦ ਬਾਜਾ, ਚੰਦ ਬਾਜੇ ਵਿੱਚ ਦੀ ਆਏ ਸੀ ਨਾ।
ਹਾਂ, ਚੱਲ ਬਾਜਾ ਚੱਲ।
ਹੁਣ ਆਪਾਂ ਇੱਧਰ ਦੀ ਜਾਣਾ, ਕਿਹੜਾ ਪਿੰਡ ਆ ਉਹ?
ਚੰਦੜੀ।
ਚੰਦਣੀ। ਹੁਣ ਆਪਾਂ ਚੰਦਣਾ ਤੇ ਘੁਮਿਆਰੇ ਵਿੱਚ ਹੀ ਚੱਲੇ ਆ। ਆਪਣੀ ਲੂਨਾ ਖਿੱਚਤੀ ਆ ਪੈਂਤੀ ਦੀ ਸਪੀਡ ਤੇ, ਪਾਤੀ ਆਪਾਂ ਚੰਦਣਾ ਵਾਲੇ ਰਾਹ ਸਕੂਟਰੀ, ਲੂਨਾ ਸੱਚ, ਸੌਰੀ ਲੂਨਾ ਖਿੱਚਤੀ ਆਪਾਂ ਚੰਦੜਾ ਨੂੰ। ਟੈਂ। ਲੈ ਵੀ ਦੋਸਤੋ, ਡਿੱਗਦੇ ਢੈਂਦੇ ਆਪਾਂ ਪਹੁੰਚੇ ਆ ਚੰਦੜੀ।
ਨਦੀਆਂ ਆਪੇ ਵਾਹ ਭਵੈ ਸਮੁੰਦਰ ਜਾਣੀਐ ਹੈ। ਸਮੁੰਦਰ ਸਾਹ ਸੁਲਤਾਨ ਗ੍ਰਹਿ ਸਹੀ ਮਾਲ ਧਨ ਜੀਵ ਤਨ ਹੋ ਜ਼ਮੀਨ ਗੁਰ ਸਮਾਉ ਨ ਹੈ।
ਇਹ ਆ ਮਿੱਤਰੋ ਪਿੰਡ ਚੰਦੜਾ ਦੀਆਂ ਗਲੀਆਂ। ਹੁਣ ਆਪਾਂ ਘੁਮਿਆਰੇ ਵਾਲੇ ਰਾਹ ਜਾਣਾ। ਲੈ ਵੀ ਆਪਾਂ ਪਾਤੀ ਘੁਮਿਆਰੇ ਵਾਲੇ ਰਾਹ। ਆ ਇੱਧਰ ਆ ਗਿਆ ਸਕੂਲ ਚੰਦੜਾ ਦਾ। ਚਾਲੀ ਦੀ ਸਪੀਡ ਤੇ ਕਹਿੰਦੇ ਚਲਾਓ, ਤੇ ਸਾਡੀ ਤਾਂ ਭਰਾਵਾ ਸਕੂਟਰੀ ਪੈਂਤੀ ਦੀ ਸਪੀਡ ਤੇ ਚੱਲਦੀ ਆ। ਕਿਉਂ ਵੀ ਹਾਂ, ਅਸੀਂ ਚਾਲੀ ਦੀ ਸਪੀਡ ਕਿੱਥੋਂ ਲੈ ਆਈਏ? ਆ ਆ ਗਏ ਘੁਮਿਆਰੇ ਰਾਹ ਤੇ। ਹੁਣ ਇਹ ਮਿੱਤਰੋ ਆਈਂ ਜਾਣਾ ਘੁਮਿਆਰੇ ਤਿੱਕਰ। ਪਤੰਦਰ ਚੰਦੜ ਵਾਲੇ ਆਏ ਨਹੀਂ ਸੜਕ ਬਣਾ ਦਈਏ। ਸਾਡੀ ਲੂਨਾ ਖੜਕਦੀ ਜਾਂਦੀ ਆ। ਐ ਐ ਐ, ਹੌਲੀ ਓਏ, ਹੌਲੀ ਹੌਲੀ ਚੱਲ। ਆਲੂਆਂ ਦੇ ਥਾਂ ਕਣਕ। ਮਿੱਤਰੋ, ਆਪਾਂ ਆ ਗਏ ਘੁਮਿਆਰੇ ਦੀ ਹੱਦ ਤੇ। ਆ ਘੁਮਿਆਰੇ ਵਾਲਿਆਂ ਨੇ ਸੜਕ ਬਣਾਈ ਆ ਬਈ, ਧੰਨਵਾਦ ਤੁਹਾਡਾ ਘੁਮਿਆਰੇ ਵਾਲਿਓ। ਇੱਥੋਂ ਤੀਕਰ ਆ ਆਉਂਦਾ ਟਰੈਕਟਰ। ਟਾਇਰ ਜੇ ਕਿਵੇਂ ਕਰਦੇ ਇਹਦੇ
ਹਾਂ।
ਦੇਖੀ ਓਏ ਬਾਈ, ਟਰਾਲਾ ਵੀ ਵੱਡਾ ਓਏ, ਅਠਾਰਾਂ ਫੁੱਟਾ। ਮੈਂ ਦਿੰਦਾ। ਆਪਾਂ ਉੱਪੜ ਗਿਆ ਘੁਮਿਆਰੇ।
ਭਰਾਵਾ ਉਧਰ।
ਲੈ ਮਿੱਤਰੋ, ਆਪਾਂ ਘੁਮਿਆਰੇ ਚੌਂਕ ਪਹੁੰਚ ਚੁੱਕੇ ਹਾਂ, ਆਪਣਾ ਗੁਆਂਢਲਾ ਪਿੰਡ ਆ ਘੁਮਿਆਰਾ। ਸੜਕ ਬਣ ਰਹੀ ਆ ਇੱਥੇ ਵੀ, ਆਪਣੀ ਲੂਨਾ ਵੀ ਖੜਕਦੀ ਜਾਂਦੀ ਆ।
ਬਰੇਤੀ ਬਰੂਤੀ ਲਾਈ ਪਈ ਆ। ਆਪਣੀ ਲੂਨਾ ਪਾ ਲਈ ਆ ਹੁਣ ਪਿੰਡ ਮੋਰਾਂ ਵਾਲੀ ਨੂੰ, ਆਪਣੇ ਪਿੰਡ ਨੂੰ। ਟਰਾਂਸਫਾਰਮ ਅੱਛਾ ਦੂਜੀਆਂ ਇਹ। ਸੜਕ ਕਹਿੰਦੇ ਅਠਾਰਾਂ ਫੁੱਟੀ ਬਣਨੀ ਆ। ਲੂਨਾ ਵੇਖੋ ਸਾਡੀ ਵਿਚਾਰੀ ਖੜਕਦੀ ਜਾਂਦੀ ਆ। ਲੈ ਵੀ ਮਿੱਤਰੋ, ਆਪਾਂ ਮੋਰਾਂ ਵਾਲੀ ਆ ਗਏ ਤੇ ਆਪਣਾ ਯਾਰ ਬੇ- ਹੋਰ ਫਿਰ?
ਠੀਕ ਠੀਕ ਠੀਕ।
ਸੈੱਟ ਆ?
ਜਮਾਂ।
ਕੀ ਸੁਨੇਹਾ ਦੇਣਾ ਚਾਹੁੰਦਾ ਤੂੰ ਆਪਦੇ ਮੁੰਡੇ ਨੂੰ?
ਹੂੰ।
ਹੈਂ?
ਮੁੰਡੇ ਨੂੰ ਕੀ ਸੁਨੇਹਾ ਦੇਣਾ?
ਹੈਂ, ਆ ਜਾ ਆ ਜਾ ਕੇ ਅਜੇ ਨਾ। ਹੈਂ?
ਆ ਹੀ ਜਾਣਾ ਉਹਨੇ। ਕਰਾ ਲਾ ਰੌਲਾ ਲਾ ਕੇ।
ਹੋਰ ਫਿਰ? ਕਿਵੇਂ ਫਿਰ?
ਠੀਕ।
ਉਹ ਮਿੱਤਰੋ, ਮੋਰਾਂ ਵਾਲੀ ਪਹੁੰਚ ਚੁੱਕੇ ਆ। ਆ ਸ਼ੇਰੇ ਵਰਗੇ ਵਿਹਲੜ ਆ ਬੈਠੇ ਆ ਸਾਰੇ ਬੰਦੇ। ਇੱਧਰ ਸਕੂਲ ਵਾਲੇ ਖੜੇ ਆ। ਹੈਂ, ਆਪਣਾ ਬਾਲ ਬਣੀ ਜਾਂਦਾ। ਆ ਸਿੱਟੇ ਦੁਕਾਨ ਤੇ ਬਾਲ ਬਣੀ ਜਾਂਦਾ ਵੀਰੇ, ਬਾਰੇ ਫੜਾਤੇ। ਮਿੱਤਰੋ, ਆਪਾਂ ਘਰੇ ਆ ਗਏ ਆ। ਇੱਕ ਆ ਖੜੀ ਹੋਈ ਆਪਣੀ ਸਕੂਟਰੀ ਨਾਲ ਦੀ, ਲੂਨਾ ਨਾਲ ਦੀ, ਇੱਕ ਲੂਨਾ ਆ ਖੜੀ। ਉਹ ਫੇਰ ਕੰਮ ਕਰਤਾ। ਉਹ ਫੇਰ ਨਾਲ ਲਾਤਾ। ਉਹ ਨਾਲ ਲਾਇਆ ਪਿਆ।